ਸਫਾਈ ਵੀ ਪੂਰੀ ਫੁੱਲ ਆ। ਜੇ ਆਪਾਂ ਡੂੰਘਾਈ ਦੀ ਗੱਲ ਕਰੀਏ ਵੀ ਕਿੰਨਾ ਕੁ ਡੂੰਘਾ ਜਾਂਦਾ, ਆਹ ਦੇਖ ਲਓ ਬਾਈ, ਇੰਨਾ ਡੂੰਘਾ ਜਾਈ ਜਾਂਦਾ, ਪੂਰਾ ਵਧੀਆ ਚੱਲੀ ਜਾਂਦਾ। ਮਲਟੀ ਸਪੀਡ ਗੇਅਰ ਹੈ ਇਹਦਾ ਪੀਡੀਸੀ ਦਾ, ਪਹਿਲੇ ਗੇਅਰ 'ਚ ਚੱਲਦਾ, ਟੂ ਸਪੀਡ ਹੈ, ਫਾਰਮਟਰੈਕ ਸੱਠ ਪਚਵੰਜਾ ਐਚ ਪੀ ਵਾਲਾ। ਸੁਪਰ ਸੀਡਰ ਖੜਕਣ ਲਾਤਾ ਇਹਨੇ, ਚੌਦਾਂ ਪੰਦਰਾਂ ਸੌ ਚੱਕਰ ਤੇ ਚੱਲੀ ਜਾਂਦਾ ਤੇ ਥੋੜਾ ਜਿਹਾ ਖੜਾ ਹੁੰਦਾ, ਵਜਨ ਘੱਟ ਆ ਮੂਹਰੇ, ਕੋਈ ਜ਼ਿਆਦਾ ਔਖਾ ਨਹੀਂ ਹੁੰਦਾ। ਇਹ ਬਈ ਸਾਫ ਬਾਣ ਹੈ, ਗੱਠਾਂ ਬਣਾਈਆਂ ਹੋਈਆਂ ਨੇ, ਐ ਨਹੀਂ ਹੈਗਾ ਵੀ ਕੋਈ ਕਰਚਿਆਂ ਕੁਰਚਿਆਂ 'ਚ ਚਲਾਇਆ। ਤੇ ਇੱਕ ਇਹ ਇਹ ਪੱਟਾ ਦਾ ਬੀਜਣਾ ਸਿੱਧਾ ਤੱਪੜ 'ਚ ਸੁਪਰ ਸੀਡਰ ਨਾਲ, ਤੇ ਉਧਰੋਂ ਤਵੀਆਂ ਮਾਰੀ ਜਾਂਦਾ, ਉਹ ਤਵੀਆਂ ਮਾਰ ਕੇ ਫੇਰ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕਰਨੀ ਆ। ਆਹ ਗੇੜਾ ਊਂ ਨਾਲ ਲਾਤਾ ਕਰਾਂ ਇਹਦੇ ਵੱਟ ਦੇ ਨਾਲ, ਥੋੜਾ ਮੋਟਾ ਉੱਚਾ ਘੇਰੇ ਲੁੱਟ ਕੇਰਾ ਲਾ ਕੇ ਉਹ ਤੋਂ ਬਾਅਦ ਪੌਣੀ ਸਿੱਟ ਕੇ ਫਿਰ ਬੀਬੂ ਦਾ ਕੰਮ ਚਲਾ ਦਾਂਗੇ। ਤੇ ਟਰੈਕਟਰ ਕੁੱਲ ਮਿਲਾ ਕੇ ਬਈ ਸੁਪਰ ਸੀਡਰ ਤੇ ਪਾਸ ਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਇਹ ਪਟਾ ਬੀਜਣਾ ਸਾਰਾ ਸੁਪਰ ਸੀਡਰ ਦਾ ਤੱਪੜ 'ਚ, ਤੇ ਇਹ ਬੀਜਾਂਗੇ ਤਵੀਆਂ ਮਾਰ ਕੇ, ਇਹਦੇ ਦਾ ਟਰੈਕਟਰ ਦੂਜੇ 'ਚ ਵੀ ਤੁਰਿਆ ਫਿਰੂ, ਕੋਈ ਦਿੱਕਤ ਨਹੀਂ ਆਉਂਦੀ ਇਹਨੂੰ। ਤੱਪੜ 'ਚ ਥੋੜਾ ਜਿਹਾ ਲੋਡ ਮੰਨਦਾ, ਤਾਂ ਕਰਕੇ ਪਹਿਲੇ 'ਚ ਰੱਖਣਾ ਪੈਂਦਾ। ਮਲਟੀ ਸਪੀਡ ਗੇਅਰ ਆ ਪੀਡੀਸੀ ਦਾ, ਤੇ ਟਰੈਕਟਰ ਕੋਈ ਜ਼ਿਆਦਾ ਔਖਾ ਨਹੀਂ ਹੋਇਆ, ਸੌਖਾ ਹੀ ਚੱਲੀ ਜਾਂਦਾ। ਸੱਤ ਫੁੱਟਾ ਸੁਪਰ ਸੀਡਰ ਆ, ਟੂ ਸਪੀਡ ਟਰੈਕਟਰ ਆ, ਟਾਂਗੀਆਂ ਲਾਉਂਦਾ ਪਰ ਚੱਕਿਆ ਜਾਂਦਾ ਮੂਹਰੇ ਕਿਉਂਕਿ ਇਹਦੇ ਵੇਟ ਬੂਟ ਨਹੀਂ ਹੈਗਾ। ਚੌਦਾਂ ਪੰਦਰਾਂ ਸੌ ਚੱਕਰ ਤੇ ਚੱਲਦਾ, ਟੂ ਸਪੀਡ, ਫਾਰਮਟਰੈਕ ਸੱਠ।
ਟੂ ਸਪੀਡ ਦਾ ਹੋਰ ਕੋਈ ਚੱਕਰ ਨਹੀਂ, ਟੂ ਸਪੀਡ ਚੱਲਦੇ ਤਾਂ ਵਧੀਆ ਨੇ, ਸਾਫ ਵਾਹਣ 'ਚ ਚੱਲੀ ਜਾਂਦਾ ਜਿਵੇਂ, ਤੇ ਬਸ ਵਾਹਣ ਨੂੰ ਮਲਦੇ ਨਹੀਂ, ਇੱਕ ਥੋੜਾ ਜਿਹਾ ਮੰਨ ਲਓ ਵੀ ਔਖੇ ਜਿਹੇ ਹੋ ਕੇ ਚੱਲਦੇ ਆ। ਜਿਵੇਂ ਥ੍ਰੀ ਸਪੀਡ ਫੋਰ ਸਪੀਡ ਟਰੈਕਟਰ ਜਿਹੜੇ ਉਹ ਸੌਖੇ ਚੱਲਦੇ ਆ, ਇਹ ਥੋੜੇ ਤੰਗ ਹੋ ਕੇ ਚੱਲਦੇ ਆ। ਇੱਥੇ ਕਰਚੇ ਸੀਗੇ, ਆ ਦੇਖੋ ਇੱਥੇ ਲਾਈਨ ਸੀਗੀ ਨਾਲ ਨਾਲ, ਤੇ ਵਧੀਆ ਸਫਾਈ ਦਿੱਤੀ ਇਹਨੇ, ਕੋਈ ਐ ਨਹੀਂ ਹੈਗਾ ਵੀ ਸਫਾਈ ਨਹੀਂ ਦਿੰਦਾ। ਟੂ ਸਪੀਡ ਟਰੈਕਟਰ ਵੀ ਚੱਲਦੇ ਤਾਂ ਵਧੀਆ, ਡੰਗਾ ਲਾਉਣਾ ਇਹਨੇ ਵਧੀਆ ਲਾਉਂਦਾ, ਇਹ ਨਹੀਂ ਹੈਗਾ ਵੀ ਆਪਾਂ ਨੂੰ ਪੈਸੇ ਲਾਉਣੇ ਪੈਣਗੇ ਥ੍ਰੀ ਸਪੀਡ ਲਿਆਉਣਾ ਪਊਗਾ। ਮੈਨੂੰ ਇਹ ਲੱਗਦਾ ਵੀ ਯਾਰ ਇਹਦੇ ਕਰਚੇ ਵਾਲੇ 'ਚ ਵੀ ਤਵੀਆਂ ਮਾਰ ਕੇ ਟੂ ਸਪੀਡ ਚੱਲ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਜਿਹੜੇ ਜਿਹੜੇ ਭਰਾ ਨੇ ਬੀਜੀ ਆ ਕਰਚੇ ਵਾਲੇ 'ਚ ਵੀ ਟੂ ਸਪੀਡ ਨਾਲ ਤਵੀਆਂ ਮਾਰ ਕੇ, ਉਹ ਵੀ ਜ਼ਰੂਰ ਦੱਸਿਓ। ਤੇ ਤੋਰਾ ਚੈੱਕ ਕਰੋ ਬਾਈ, ਪੂਰਾ ਵਧੀਆ ਤੋਰਾ ਤੇ ਸਫਾਈ ਵੀ ਫੁੱਲ ਆ। ਹੋ ਪੀਡੀਸੀ ਦਾ ਸੁਪਰ ਸੀਡਰ ਆ, ਫਾਰਮਟਰੈਕ ਦੋ ਸਪੀਡ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, YouTube ਤੇ ਜਿਹੜਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੀ ਵੀਡੀਓ 'ਚ।